ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਕਾਲ ਰੂਪ ਮੈਰਿਜ ਹੱਬ ਚੈਨਲ ਵਿੱਚ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਲੜਕੀਆਂ ਦੇ ਖਾਸ ਪ੍ਰੋਫਾਈਲਜ਼। ਤੇ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਕਿ 13 ਜਨਵਰੀ 2026 ਨੂੰ, ਯਾਨੀ ਕਿ ਇਸੇ ਮਹੀਨੇ ਲੋਹੜੀ ਵਾਲੇ ਦਿਨ, 100 ਪਲੱਸ ਲੜਕੀਆਂ ਦੇ ਪ੍ਰੋਫਾਈਲਜ਼ ਦੀ ਵੀਡੀਓ ਆਵੇਗੀ, ਜਿਸ ਵਿੱਚ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, USA, Punjab ਤੋਂ ਤੇ ਮਿਡਲ ਕਲਾਸ ਲੜਕੀਆਂ ਦੇ ਪ੍ਰੋਫਾਈਲਜ਼ ਹੋਣਗੇ। ਸੋ ਉਸ ਵੀਡੀਓ ਵਿੱਚ ਤੁਸੀਂ ਬਹੁਤ ਸਾਰੇ ਰਿਸ਼ਤੇ ਜਿਹੜੇ ਪ੍ਰਾਪਤ ਕਰ ਸਕਦੇ ਹੋ। ਵੀਡੀਓ ਜ਼ਰੂਰ ਦੇਖ ਲੈਣਾ ਤੁਸੀਂ। ਅਤੇ ਜਿਹੜੇ ਅੱਜ ਪ੍ਰੋਫਾਈਲਜ਼ ਸਾਡੇ ਕੋਲ ਪਹੁੰਚੇ ਨੇ, ਉਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ। ਫਰਸਟ ਪ੍ਰੋਫਾਈਲ ਹੈ ਲੜਕੀ ਦਾ, ਨਾਮ ਹੈ ਕੌਰ, ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਬਰਥ ਹੈ ਜੂਨ 1996, 5 ਫੁੱਟ 4 ਇੰਚ ਹਾਈਟ, ਕੁਆਲੀਫਿਕੇਸ਼ਨ ਹੈ MSc hospitality management, caste ਹੈ ਜੱਟ ਸਿੱਖ। ਫੈਮਿਲੀ ਦੀ ਚੋਇਸ ਇਹ ਹੈ ਕਿ ਲੜਕਾ ਜੱਟ ਸਿੱਖ ਫੈਮਿਲੀ ਤੋਂ ਹੋਵੇ, ਕੈਨੇਡਾ ਵਿੱਚ PR, 20 ਤੋਂ 25 ਏਕੜ ਜ਼ਮੀਨ ਵੀ ਹੋਵੇ ਤੇ ਬਠਿੰਡਾ ਏਰੀਆ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ +91 9463214305, 9463214305। ਫੈਮਿਲੀ ਨੂੰ ਕਾਲ ਕਰਨ ਤੋਂ ਪਹਿਲਾਂ ਇਹਨਾਂ ਦਾ ਫੋਨ ਨੰਬਰ ਤੇ ਬਾਇਓਡਾਟਾ ਚੰਗੀ ਤਰ੍ਹਾਂ ਚੈੱਕ ਕਰ ਲਵੋ। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਬਰਥ ਹੈ ਜੁਲਾਈ 2000, 5 ਫੁੱਟ 5 ਇੰਚ ਹਾਈਟ, ਕੁਆਲੀਫਿਕੇਸ਼ਨ ਹੈ MA English, caste ਹੈ ਅਰੋੜਾ ਖੱਤਰੀ, ਜਰਮਨੀ ਦਾ ਇਹਨਾਂ ਦੇ ਕੋਲ ਸਟੂਡੈਂਟ ਵੀਜ਼ਾ ਹੈ। ਫਾਦਰ ਇਹਨਾਂ ਦੇ ਬਿਜ਼ਨਸਮੈਨ ਨੇ, ਮਦਰ ਹਾਊਸਵਾਈਫ। ਜਾਤੀ ਬੰਧਨ ਇਹਨਾਂ ਨੂੰ ਕੋਈ ਨਹੀਂ ਹੈ। ਲੜਕਾ ਇਹਨਾਂ ਨੂੰ ਪੰਜਾਬ ਤੋਂ ਚਾਹੀਦਾ ਹੈ, ਪੜ੍ਹਿਆ ਲਿਖਿਆ ਹੋਵੇ ਤੇ ਖਾਨਦਾਨੀ ਪਰਿਵਾਰ ਦਾ। ਲੜਕੀ ਦਾ ਸ਼ੋਰਟ ਟਰਮ ਡਾਈਵੋਰਸ ਹੋਇਆ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਅੰਮ੍ਰਿਤਸਰ ਏਰੀਆ ਤੋਂ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, 8195806109, 8195806109। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਆਸਟ੍ਰੇਲੀਆ ਦੇ ਵਿੱਚ। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਆਸਟ੍ਰੇਲੀਆ ਦੇ ਵਿੱਚ ਸੈਟਲ ਹੈ ਤੇ ਸਾਈਡ ਬਾਈ ਸਾਈਡ ਉੱਥੇ ਜੌਬ ਕਰਦੀ ਹੈ, ਸਾਈਡ ਬਾਈ ਸਾਈਡ ਸਟੱਡੀ, ਤੇ ਲੜਕੀ ਨਰਸਿੰਗ ਦੀ ਡਿਗਰੀ ਕਰ ਰਹੀ ਹੈ। ਜੁਲਾਈ 2001 ਦਾ ਜਨਮ, 5 ਫੁੱਟ 5 ਇੰਚ ਹਾਈਟ, ਕਾਸਟ ਹੈ ਇਹਨਾਂ ਦੀ ਜੱਟ ਸਿੱਖ। ਲੜਕਾ ਇਹਨਾਂ ਨੂੰ ਪੰਜਾਬ ਤੋਂ ਚਾਹੀਦਾ ਹੈ ਜਾਂ ਲੜਕਾ ਆਸਟ੍ਰੇਲੀਆ ਤੋਂ ਹੋਵੇ ਤੇ ਲੜਕੇ ਦੇ ਕੋਲ ਘੱਟੋ ਘੱਟ 15 ਏਕੜ ਜ਼ਮੀਨ ਹੋਵੇ। ਫਿਰੋਜ਼ਪੁਰ ਏਰੀਆ ਨੂੰ ਬਿਲੋਂਗ ਕਰਦੇ ਨੇ ਤੇ ਫੈਮਿਲੀ ਦਾ ਫੋਨ ਨੰਬਰ ਹੈ 9876897228, 9876897228। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਬਰਥ ਹੈ ਜਨਵਰੀ 1998, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ BSc nursing, caste ਜੱਟ ਸਿੱਖ। ਫਾਦਰ ਇਹਨਾਂ ਦੇ ਫਾਰਮਰ ਨੇ, ਮਦਰ ਹਾਊਸਵਾਈਫ, ਇੱਕ ਬ੍ਰਦਰ ਹੈ, ਉਹ ਗਵਰਨਮੈਂਟ ਜੌਬ ਕਰਦਾ ਹੈ। ਤੇ ਫੈਮਿਲੀ ਦੀ ਚੋਇਸ ਇਹ ਹੈ ਕਿ ਲੜਕਾ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਹੋਵੇ, ਕੈਨੇਡਾ ਦੇ ਵਿੱਚ PR, work permit ਜਾਂ ਫਿਰ ਸਿਟੀਜ਼ਨ ਹੋਵੇ। ਮੋਗਾ ਏਰੀਆ ਨੂੰ ਬਿਲੋਂਗ ਕਰਦੇ ਨੇ ਤੇ ਰਿਸ਼ਤਾ ਇਹਨਾਂ ਨੂੰ ਚਾਹੀਦਾ ਹੈ ਲੁਧਿਆਣਾ, ਮੋਗਾ, ਬਠਿੰਡਾ ਜਾਂ ਫਿਰ ਫਰੀਦਕੋਟ ਏਰੀਆ ਤੋਂ।
ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, 7626802847, 7626802847। ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਪ੍ਰੋਫਾਈਲਜ਼। ਇਸ ਤੋਂ ਇਲਾਵਾ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਕਿ ਲੜਕੀਆਂ ਦੀ ਐਡ ਫ੍ਰੀ ਆਫ ਕਾਸਟ ਲਗਾਈ ਜਾਂਦੀ ਹੈ। ਐਡ ਲਗਾਉਣ ਵਾਸਤੇ ਸਾਨੂੰ WhatsApp ਤੇ ਮੈਸੇਜ ਕਰੋ ਜਾਂ ਫਿਰ ਉਹਨਾਂ ਦਾ ਬਾਇਓਡਾਟਾ ਭੇਜੋ। ਤੇ ਜਿਹੜਾ ਸਾਡਾ ਦੂਸਰਾ ਚੈਨਲ ਹੈ ਅਕਾਲ ਰੂਪ ਮੈਰਿਜ ਬਿਊਰੋ, ਉਸ ਚੈਨਲ ਤੇ ਕੱਲ ਯਾਨੀ ਕਿ ਸੋਮਵਾਰ ਨੂੰ ਵੀਡੀਓ ਆਵੇਗੀ, ਜਿਸ ਵਿੱਚ ਗਵਰਨਮੈਂਟ ਜੋਬ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਵਿੱਚ ਲੜਕੇ ਤੇ ਲੜਕੀਆਂ ਦੇ ਪ੍ਰੋਫਾਈਲਜ਼ ਆਏ ਹੋਏ ਨੇ, ਉਹ ਵੀਡੀਓ ਤੁਸੀਂ ਦੇਖ ਸਕਦੇ ਹੋ। ਤੇ ਅੱਜ ਉਹ ਵੀਡੀਓ ਜਿਹੜੀ ਉਹ ਕਾਫੀ ਲੈਂਥੀ ਹੋ ਗਈ ਸੀਗੀ ਤੇ ਟਾਈਮ ਦੀ ਸ਼ਾਰਟੇਜ ਕਰਕੇ ਪੂਰੀ ਨਹੀਂ ਹੋ ਸਕੀ। ਇਸ ਕਰਕੇ ਕੱਲ ਨੂੰ ਉਹ ਵੀਡੀਓ ਪਬਲਿਸ਼ ਹੋ ਜਾਵੇਗੀ, ਤੁਸੀਂ ਉਹ ਵੀ ਵੀਡੀਓ ਦੇਖ ਸਕਦੇ ਹੋ। ਤੇ ਅੱਜ ਸਾਡੇ ਚੈਨਲ ਤੇ ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। Thanks.